ਪਟਿਆਲਾ ਵਿਖੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਅਗਾਮੀ ਮੀਟਿੰਗ ਪ੍ਰਧਾਨ ਮੋਹਨ ਹੰਸ ਦੀ ਅਗਵਾਈ ਹੇਠ ਕੀਤੀ ਗਈ ਜਿਸ ਵਿੱਚ ਉ체ਚੇ ਤੌਰ ਤੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਆਲ ਇੰਡੀਆ ਪ੍ਰਧਾਨ ਸੰਜੀਮ ਪੁੰਜੀ ਨੇ ਆਪਣੀ ਟੀਮ ਨਾਲ ਸ਼ਿਰਕਤ ਕੀਤੀ ਮੀਟਿੰਗ ਵਿੱਚ ਵੱਖ-ਵੱਖ ਅਖਬਾਰਾਂ ਤੇ ਚੈਨਲਾਂ ਦੇ ਪੱਤਰਕਾਰਾਂ ਨੇ ਹਾਜ਼ਰੀ ਲਵਾਈ ਅਤੇ ਫੀਲਡ ਵਿੱਚ ਆ ਰਹੀਆਂ ਦਰਪੇਸ਼ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਵੀ ਕੀਤੇ ਗਏ ਮਿਸਾਲ ਦੀ ਰਸਮ ਵੀ ਅਦਾ ਕੀਤੀ ਗਈ ਇਸ ਮੌਕੇ ਤੇ ਮੋਹਨ ਹੰਸ ਹਰ ਸਪੰਝ ਮੋਨੂ ਹਰਜੀਤ ਸਿੰਘ ਵਿਪਨ ਬਲੱਗਣ ਹਰਜਿੰਦਰ ਬਲੱਗਣ ਗੁਰਮੀਤ ਸਿੰਘ ਸੂਰੀ ਆਦ ਹਾਜ਼ਰ ਸਨ ਅੱਜ ਮੀਟਿੰਗ ਹੋਈ ਏ ਬਟਾਲਾ ਦੇ ਵਿੱਚ ਕਿਹਨਾਂ ਦੀ ਰੈਨਮਾਈ ਹਿੱਟ ਹੋਈ ਏ ਤੇ ਕੀ ਕੀ ਵਿਚਾਰ ਵਟਾਂਦਰਾ ਕੀਤੇ ਗਏ ਅੱਜ ਪ੍ਰੈਸ ਸੰਘਰਸ਼ ਜਨਸਟ ਐਸੋਸੀਏਸ਼ਨ ਬੀ ਜਿਹੜੀ ਮੀਟਿੰਗ ਇੱਥੇ ਬਟਾਲਾ ਵਿਖੇ ਕਰਵਾਈ ਗਈ ਏ ਇਹ ਮੀਟਿੰਗ ਜਿਹੜੀ ਆ ਪ੍ਰੈਸ ਸੰਘਰਸ਼ ਜਨਸਟ ਐਸੋਸੀਏਸ਼ਨ ਵੱਲੋਂ ਜਿਨ੍ਹਾਂ ਵੀ ਪੱਤਰਕਾਰ ਭਾਈਚਾਰਾ ਸੀਗਾ ਉਹਨਾਂ ਨਾਲ ਮਿਲ ਕੇ ਕਰਵਾਈ ਗਈ ਹੈ ਜਿਹਦੀ ਪ੍ਰਧਾਨਗੀ ਮੋਹਨ ਸਿੰਘ ਜੀ ਨੇ ਕੀਤੀ ਹੈ ਔਰ ਇਸ ਮੀਟਿੰਗ ਵਿੱਚ ਪੱਤਰਕਾਰਾਂ ਨੂੰ ਆਉਣ ਵਾਲੀਆਂ ਦਰਪੇਸ਼ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਕੀਤੇ ਗਏ ਨੇ ਔਰ ਇਹਦੇ ਨਾਲ ਨਾਲ ਹੀ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਇੱਕ ਆਪਣੀ ਯੂਨੀਅਨ ਵੱਲੋਂ ਡਾਇਰੀ ਜਿਹੜੀ ਹੈ 2025 ਦੀ ਲਾਂਚ ਕੀਤੀ ਹੈ ਔਰ ਇਹਦੇ ਨਾਲ ਨਾਲ ਇੱਕ 2025 ਦਾ ਪ੍ਰੈਸਿੰਗਰਸ ਜਰਨਿਸਟ ਐਸੋਸੀਏਸ਼ਨ ਬਟਲਾਵਾ ਕੈਲੰਡਰ ਜਿਹੜਾ ਉਹ ਜਾਰੀ ਕੀਤਾ ਹੈ ਔਰ ਇਹਦੇ ਨਾਲ-ਨਾਲ ਜਿਹੜੀ ਜਥੇਬੰਦੀ ਹੈ ਹਮੇਸ਼ਾ ਦੀ ਤਰ੍ਹਾਂ ਅਸੀਂ ਵਚਨਬੱਧ ਹੈ ਪੱਤਰਕਾਰ ਸਾਥੀਆਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਹੈ ਕਿ ਜਦ ਜਦ ਵੀ ਜ਼ਰੂਰਤ ਪਈ ਹੈ ਪ੍ਰੈਸਿੰਗਰਸ ਜਰਨਿਸਟ ਐਸੋਸੀਏਸ਼ਨ ਵੱਲੋਂ ਆਪਣੇ ਪੱਤਰਕਾਰ ਭਾਈਚਾਰੇ ਨਾਲ ਆਪਣੇ ਸਾਥੀਆਂ ਨਾਲ ਆਪਣੇ ਮੈਂਬਰਾਂ ਨਾਲ ਚਟਾਨ ਵਾਂਗੂ ਅਸੀਂ ਖੜੇ ਰਹੇ ਆ ਤੇ ਅਗਾ ਵੀ ਰਵਾਂਗੇ ਤੇ ਇਹੀ ਅਮੀਰ ਜਿਹੜੀ ਹੈ ਪ੍ਰੈਸਿੰਗਰਸ ਜਰਨਲਿਸਟ ਐਸੋਸੀਏਸ਼ਨ ਵੱਲੋਂ ਆਪਣੇ ਮੈਂਬਰਾਂ ਤੋਂ ਵੀ ਕੀਤੀ ਗਈ ਹੈ ਔਰ ਮੈਂ ਆਸ ਕਰਦਾ ਕਿ ਜਿਨੇ ਵੀ ਸਾਥੀ ਨੇ ਮੇਰੇ ਪੱਤਰਕਾਰ ਵੀਰ ਨੇ ਉਹ ਉਸੇ ਤਰ੍ਹਾਂ ਹੀ ਸਾਨੂੰ ਬਿਲਕੁਲ ਸੰਪੂਰਨ ਸਹਿਯੋਗ ਦੇਣਗੇ ਜਿਸ ਤਰ੍ਹਾਂ ਪ੍ਰੈਸਿੰਗਰਸ ਜਰਨਲਿਸਟ ਐਸੋਸੀਏਸ਼ਨ ਨੂੰ ਉਹਨਾਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ ਧੰਨਵਾਦ ਜੀ ਤਾਂ ਪ੍ਰਧਾਨ ਜੀ ਅੱਜ ਫਿਰ ਆਈ ਕਾਰਡ ਵੀ ਦਿੱਤੇ ਕਿ ਜਿਹੜੇ ਤੁਹਾਡੇ ਪੁਰਾਣੇ ਸਾਥੀ ਸੀ ਤੇ ਨਾਲ ਦੇ ਨਾਲ ਕੈਲੰਡਰ ਵੀ ਇਕ ਰੀਲੀਜ਼ ਦਿੱਤਾ ਹੈ ਤੇ ਨਾਲ ਦੇ ਨਾਲ ਡਾਇਰੀਆਂ ਵੀ ਦਿੱਤੀਆਂ ਨੇ ਜੀ ਔਰ ਜਿਸ ਤਰ੍ਹਾਂ ਕਿ ਮੈਂ ਗੱਲ ਕੀਤੀ ਕੈਲੰਡਰ ਜਾਰੀ ਕੀਤਾ ਔਰ ਡਾਇਰੀ ਜਿਹੜੀ ਆ ਅਸੀਂ ਜਾਰੀ ਕੀਤੀ ਹੈ 2025 ਦੀ ਔਰ ਜੋ ਇਸ ਕਾਰਡ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਕਾਰਡ ਰੀਨਿਊ ਕੀਤੇ ਗਏ ਨੇ ਜਿਹੜੇ ਜਥੇਬੰਦੀ ਨਾਲ ਪੁਰਾਣੇ ਜੁੜੇ ਨੇ ਉਹਨਾਂ ਦੀ ਜਿਹੜੀ ਰੀਨਿਊਅਲ ਜਿਹੜੀ ਹੁੰਦੀ ਆ 31 12 ਨੂੰ ਜਿਹੜਾ ਐਕਸਪਾਇਰ ਹੋਏ ਨਾ ਦਸੰਬਰ ਦੇ ਮਹੀਨੇ ਵਿੱਚ 31 ਨੂੰ ਐਕਸਪਾਇਰ ਹੋ ਜਾਂਦੀ ਆ ਅਸੀਂ ਨਵੇਂ ਕਾਰਡ ਵੀ ਬਣਾ ਰਹੇ ਜਿਹੜੇ ਨਵੇਂ ਮੈਂਬਰ ਜੁੜ ਰਹੇ ਉਹ ਵੀ ਕਾਰਡ ਜਾਰੀ ਕਰ ਰਹੇ ਆ ਔਰ ਰੀਨਿਊ ਜਿਹੜੇ ਸੀਗੇ ਉਹ ਆ ਜੋ ਰੀਨਿਊ ਜਿਹੜੀ ਸੀਗੀ ਉਹ ਅਸੀਂ ਜਿਹੜੇ ਕਾਰਡ ਜਾਰੀ ਕੀਤੇ ਨੇ ਪ੍ਰਧਾਨ ਜੀ ਇਹ ਨਵੇਂ ਜਿਹਰੇ ਮੈਂਬਰ ਸੁੱਣਾ ਚਾਹੁੰਦਾ ਉਹਨਾਂ ਨੂੰ ਕੀ ਮੈਸੇਜ ਦੇਣਾ ਹੈ ਦੇਖੋ ਮੈਂ ਜਿਹੜਾ ਨਵਾਂ ਯੂਥ ਹੈ ਪੱਤਰਕਾਰ ਭਾਈਚਾਰਾ ਮੈਂ ਤਾਂ ਕਹਿਣਾ ਕਿ ਉਹਨੂੰ ਫੀਲਡ ਵਿੱਚ ਆਉਣ ਲੱਗਿਆ ਪਹਿਲਾਂ ਸੋਚਣਾ ਚਾਹੀਦਾ ਸਮਝਣਾ ਚਾਹੀਦਾ ਕਿ ਪੱਤਰਕਾਰੀ ਕਿਸ ਨੂੰ ਕਹਿੰਦੇ ਆ ਤੇ ਪੱਤਰਕਾਰੀ ਦੇ ਵਿੱਚ ਆਉਣ ਵਾਸਤੇ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ ਕਿਸ ਤਰ੍ਹਾਂ ਕੰਮ ਕਰਨਾ ਕਿਸ ਨਾਲ ਵਰਕ ਕਰਨਾ ਕਿਸ ਨਾਲ ਫੀਲਡ ਵਿੱਚ ਜਾਣਾ ਹੈ ਔਰ ਜਿਹੜੇ ਤੁਹਾਡੇ ਪੁਰਾਣੇ ਪੱਤਰਕਾਰ ਹੈਗੇ ਨੇ ਫੀਲਡ ਵਿੱਚ ਕੰਮ ਕਰਦੇ ਤਿਰਬੇ ਕਰ ਪੱਤਰਕਾਰ ਨੇ ਉਹਨਾਂ ਦੇ ਕੋਲੋਂ ਤਾਂ ਨੂੰ ਬਹੁਤ ਜ਼ਿਆਦਾ ਸਿੱਖਣ ਦੀ ਜ਼ਰੂਰਤ ਹੈ ਗਿਆਨ ਲੈਣ ਦੀ ਜ਼ਰੂਰਤ ਹੈ ਔਰ ਜਦੋਂ ਵੀ ਤੁਸੀਂ ਕਿਸੇ ਨੂੰ ਗੁਰੂ ਧਾਰਦੇ ਹੋ ਆਪਣੇ ਦਿਲੋਂ ਉਹਨੂੰ ਸੰਪੂਰਨ ਰੂਪ ਵਿੱਚ ਆਪਣਾ ਗੁਰੂ ਮੰਨ ਲੈਂਦੇ ਕਿਸੇ ਨਿਸ਼ਠਾ ਦੇ ਨਾਲ ਤਾਂ ਤੁਹਾਨੂੰ ਜ਼ਰੂਰ ਗਿਆਨ ਦੇਣਗੇ ਉਹਨਾਂ ਕੋਲ ਤੁਸੀਂ ਸਿੱਖ ਸਕਦੇ ਹੋ ਇੱਕ ਨਹੀਂ ਤੁਹਾਨੂੰ ਕੋਈ ਜਾਣ ਕੇ ਦਿੰਦਾ ਦੂਸਰੇ ਕੋਲ ਤੁਸੀਂ ਪੁੱਛ ਸਕਦੇ ਜੇ ਨਹੀਂ ਤਾਂ ਜਿਹੜੀ ਸਾਡੀ ਪ੍ਰਸ਼ੰਗਰਸ ਜਨਰਲਿਸਟ ਐਸੋਸੀਏਸ਼ਨ ਹੈ ਨਵੇਂ ਜੁੱਤ ਨੂੰ ਅਸੀਂ ਸੁਖਾ ਰਹੇ ਆ ਕੋਈ ਪੁੱਛਣਾ ਚਾਹਦੇ ਸਾਲਾ ਸੰਪਰਕ ਕਰ ਸਕਦੇ ਸਾਲਾ ਤਾਲਮਿਲ ਕਰ ਸਕਦੇ ਆ ਆਪਣਾ ਤਜਰਬਾ ਜੋ ਉਹ ਸਾਡਾ ਅਸੀਂ ਉਹਨਾਂ ਨਾਲ ਸ਼ੇਅਰ ਜਰੂਰ ਕਰਾਂਗੇ ਉਹਨਾਂ ਨੂੰ ਦੱਸਾਂਗੇ ਕੋਈ ਮੁਸ਼ਕਲ ਆਉਂਦੀ ਸਾਲਾ ਗੱਲਬਾਤ ਕਰ ਸਕਦੇ ਆ ਜੀ ਥੈਂਕ ਯੂ ਜੀ ਹੁਣ ਜੀ ਪ੍ਰੈਸ ਸੰਘਰਸ਼ ਵੱਲੋਂ ਜਰੀਏ ਅੱਜ ਮੀਟਿੰਗ ਕੀਤੀ ਗਈ ਹੈ ਤੁਹਾਡੀ ਰਹਿਨਮਾਈ ਹੇਡ ਕੀ ਕਹਿਣਾ ਚਾਹੁੰਦੇ ਤੁਸੀਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਆ ਆਪਣੇ ਪੱਤਰਕਾਰ ਸਾਥੀ ਵੀਰਾਂ ਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਮੈਸੇਜ ਥਰੂ ਇੱਕ ਪਰਮੀ ਹੰਗਾਰਾ ਭਰ ਕੇ ਇਹ ਪੱਤਰਕਾਰਾਂ ਦਾ ਜਿਹੜਾ ਇਕੱਠ ਆ ਬਟਾਲਾ ਸ਼ਹਿਰ ਦੇ ਬਟਾਲਾ ਕਲੱਬ ਵਿੱਚ ਅੱਜ ਹੋਇਆ ਏ ਔਰ ਇਹ ਜਿਹੜੀ ਮੀਟਿੰਗ ਆ ਇਹ ਇੱਕ ਵਿਸ਼ਾਲ ਮੀਟਿੰਗ ਦਾ ਰੂਪ ਧਾਰ ਗਈ ਔਰ ਇਹ ਸਾਡਾ ਪ੍ਰੋਗਰਾਮ ਹਰ ਸਾਲ ਦੇ ਵਿੱਚ ਸਟਾਰਟਿੰਗ ਵਿੱਚ ਅਸੀਂ ਪ੍ਰੋਗਰਾਮ ਕਰਦੇ ਹਾਂ ਜਿਹੜਾ ਇੱਕ ਵਾਰੀ ਪੱਤਰਕਾਰਾਂ ਨਾਲ ਮਿਲਣੀ ਕੀਤੀ ਜਾਵੇ ਦੂਸਰਾ ਇਹ ਆ ਵੀ ਸਾਡੇ ਪੱਤਰਕਾਰਾਂ ਨੂੰ ਜਿਹੜੀਆਂ ਫੀਲਡ ਵਿੱਚ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ ਉਹਦੇ ਵਿੱਚ ਵੀ ਸਾਡੀ ਜਿਹੜੀ ਪ੍ਰੈਸ ਅਸੋਸੀਏਸ਼ਨ ਜਰਨਲਿਸਟ ਐਸੋਸੀਏਸ਼ਨ ਜਿਹੜੀ ਸਾਡੀ ਪੱਤਰਕਾਰਾਂ ਦੀ ਯੂਨੀਅਨ ਆ ਇਹ ਬਹੁਤ ਹੀ ਵਧੀਆ ਪ੍ਰੋਗਰਾਮ ਕਰਦੀ ਹੈ ਉਹਨਾਂ ਨੂੰ ਇੱਕ ਤੇ ਸਿੱਖ ਨੂੰ ਮਿਲਦਾ ਹੈ ਕੁਝ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਦਾ ਤੇ ਉਹਨਾਂ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ ਸੋ ਬਹੁਤ ਹੀ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਪ੍ਰਧਾਨ ਸ੍ਰੀ ਸੰਜੀਪ ਪੁੰਜੀ ਦਾ ਜਿਹੜੇ ਆਪਣੇ ਬਟਾਲਾ ਸ਼ਹਿਰ ਵਿੱਚ ਅੱਜ ਉਹਨਾਂ ਨੇ ਆਏ ਨੇ ਮੈਂ ਬਹੁਤ ਬਹੁਤ ਧੰਨਵਾਦੀ ਕਰਦਾ ਔਰ ਉਹਨਾਂ ਪੱਤਰਕਾਰਾਂ ਵੀ ਦੰਦਾ ਜਿਨ੍ਹਾਂ ਨੇ ਆ ਕੇ ਸਾਨੂੰ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਹੈ